ਹਾਂ ਗਗਨ।
ਹੈਲੋ, ਹਾਂਜੀ ਦੀਦੀ, ਹੋ ਗਈ ਤਿਆਰੀ ਤੁਹਾਡੀ ਵਾਪਸੀ ਦੀ?
ਹਾਂ ਗਗਨ, ਬਸ ਲੱਗੇ ਹੀ ਹੋਏ ਆ ਪੈਕਿੰਗ ਕਰਨ।
ਕਦੋਂ ਦੀ ਫਲਾਈਟ ਤੁਹਾਡੀ ਭਲਾ?
ਪਰਸੋਂ ਸ਼ਾਮੀ ਸਾਢੇ ਸੱਤ ਵਜੇ ਆ ਅੰਮ੍ਰਿਤਸਰ ਤੋਂ।
ਵਾਹ ਦੀਦੀ, ਫਿਰ ਤਾਂ ਮੈਂ ਬੜੇ ਟਾਈਮ ਸਿਰ ਫੋਨ ਕਰ ਲਿਆ। ਮੇਰਾ ਨਾ ਇੱਕ ਨਿੱਕਾ ਜਿਹਾ ਕੰਮ ਕਰ ਦਿਓਗੇ ਪਲੀਜ਼? ਪਰਸੋਂ ਨਾ ਮੇਰਾ ਭਤੀਜਾ ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਰੋਡ ਤੇ ਮੇਰੇ ਦੋ ਤਿੰਨ ਸੂਟ ਫੜਾ ਕੇ ਜਾਊਗਾ। ਐਤਕੀ ਸਪੈਸ਼ਲੀ ਡਿਜ਼ਾਈਨ ਕਰਾਏ ਮੈਂ ਅੰਮ੍ਰਿਤਸਰੋਂ ਸੱਗੀ ਫੁੱਲ ਵਾਲਿਆਂ ਦੇ। ਦੇਖਿਓ ਜਦੋਂ ਤੀਆਂ ਦੇ ਮੇਲੇ ਤੇ ਪਾਏ ਕਿਵੇਂ ਅੱਗ ਲੱਗਦੀ ਸਾਰੀਆਂ ਦੇ।
ਹਾਂ ਹਾਂ ਗਗਨ, ਅ, ਕੋਈ ਨਹੀਂ, ਲੈ ਆਉਂਗੀ ਮੈਂ। ਵੈਸੇ ਜੇ ਤੂੰ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ, ਤੇ ਮੈਂ ਵੀ ਇੱਕ ਦੋ ਡਿਜ਼ਾਈਨ ਕਰਵਾ ਹੀ ਲੈਂਦੀ। ਸਵਾਦ ਤੇ ਮੈਨੂੰ ਵੀ ਬੜਾ ਹੀ ਆਉਂਦਾ ਹੈ ਦੂਜਿਆਂ ਨੂੰ ਸਾੜ ਕੇ।
ਚਲੋ ਓਕੇ ਦੀਦੀ, ਮਿਲਦੇ ਆਂ ਫਿਰ। ਮੈਂ ਤੁਹਾਡਾ ਨੰਬਰ ਆਪਣੇ ਭਤੀਜੇ ਨੂੰ WhatsApp ਕਰਨ ਲੱਗੀ ਆ, ਫਿਰ ਤੁਹਾਨੂੰ ਕੰਟੈਕਟ ਕਰ ਲੂਗਾ। ਪਲੀਜ਼ ਪਲੀਜ਼ ਦੀਦੀ, ਹੁਣ ਦੇਖਿਓ ਭੁੱਲ ਨਾ ਜਾਇਓ, ਚੰਗਾ?
ਹੁਣ ਨਹੀਂ ਭੁੱਲਦੀ।
Okay bye.
Okay bye Gagan. Gagan ਸੀ ਵਿਚਾਰੀ, ਉਹਨੇ ਨਾ ਮੈਨੂੰ ਕਦੀ ਕੋਈ ਕੰਮ ਨਹੀਂ ਕਿਹਾ, ਪਹਿਲੀ ਵਾਰੀ ਉਹਨੇ ਇੱਕ ਫੇਵਰ ਮੰਗਿਆ। ਪਰਸੋਂ ਨਾ ਜਾਂਦੇ ਹੋਏ ਉਹਦੇ ਦੋ ਸੂਟ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਜਾਣੇ ਨੇ। ਅਮ, ਤੁਸੀਂ ਪਲੀਜ਼ ਆਪਣੇ ਲਗੇਜ ਦੇ ਵਿੱਚ ਥੋੜਾ ਜਿਹਾ ਐਡਜਸਟ ਕਰ ਲੋਗੇ?
ਬੰਦੇ ਤਾਂ ਹੁੰਦੇ ਐਡਜਸਟ ਕਰਨ ਨੂੰ ਆ ਮੈਡਮ, ਸਾਰੀ ਉਮਰ ਐਡਜਸਟਮੈਂਟਾਂ ਕਰਦੇ ਮਰ ਜਾਂਦੇ ਆ, ਪਰ ਫਿਰ ਵੀ ਧੇਲੇ ਦੀ ਕਦਰ ਨਹੀਂ ਪੈਂਦੀ। ਆਹੀ ਜੇ ਕਿਤੇ ਮੇਰੇ ਯਾਰ ਦੋਸਤ ਨੇ ਕੋਈ ਚੀਜ਼ ਮੰਗਾਈ ਹੁੰਦੀ ਨਾ ਉਧਰੋਂ, ਤਾਂ ਤੂੰ ਮੈਨੂੰ ਚੁੰਨ ਚੁੰਨ ਕੇ ਮਾਰ ਦੇਣਾ ਸੀ। ਆਹੀ ਫਰਕ ਹੁੰਦਾ ਬੰਦੇ ਤੇ ਜਨਾਨੀ 'ਚ।